ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janamsakhigurugo ind singhji। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਰੁੱਤ ਛੇਵੀਂ, ਸਾਖੀ ਦੂਸਰੀ, ਚੌਧਰੀ ਕਪੂਰੇ ਦਾ ਪ੍ਰਸੰਗ। ਕਈ ਪਿੰਡਾਂ ਵਿੱਚ ਦੀ ਹੁੰਦੇ ਹੋਏ ਸਤਿਗੁਰੂ ਜੀ ਕੋਟ ਕਪੂਰੇ ਲਾਗੇ ਚਲੇ ਗਏ, ਕਿਉਂਕਿ ਸਾਹਿਬਾਂ ਨੂੰ ਪਤਾ ਲੱਗਾ ਕਿ ਸਰਹੰਦੋਂ ਵਜ਼ੀਰ ਖਾਨ ਦਾ ਭੇਜਿਆ ਹੋਇਆ ਇੱਕ ਫੌਜੀ ਦਸਤਾ ਗੁਰੂ ਜੀ ਦੀ ਭਾਲ ਵਿੱਚ ਅੱਗੇ ਵਧਿਆ ਆਉਂਦਾ ਹੈ। ਜੇ ਉਹ ਆ ਪੁੱਜਾ ਤਾਂ ਉਸ ਨਾਲ ਲੜਾਈ ਜ਼ਰੂਰ ਹੋਵੇਗੀ। ਸਤਿਗੁਰੂ ਜੀ ਨੇ ਸਿੰਘਾਂ ਨੂੰ ਪੁੱਛਿਆ ਕਿ ਪਤਾ ਕਰੋ ਕਿ ਮਾਲਵੇ ਵਿੱਚ ਐਸਾ ਕੋਈ ਕਿਲ੍ਹਾ ਹੈ ਜਿੱਥੇ ਬੈਠ ਕੇ ਦੁਸ਼ਮਣ ਨਾਲ ਚਾਰ ਹੱਥ ਕੀਤੇ ਜਾਣ। ਉਸ ਵੇਲੇ ਸਿੰਘਾਂ ਨੇ ਪੁੱਛਣਾ ਆਰੰਭ ਕਰ ਦਿੱਤਾ। ਪੁੱਛਦਿਆਂ ਪੁੱਛਦਿਆਂ ਉਹਨਾਂ ਨੂੰ ਪਤਾ ਲੱਗਾ ਕਿ ਕੋਟਕਪੂਰਾ ਐਸਾ ਅਸਥਾਨ ਹੈ ਜਿੱਥੇ ਬੈਠ ਕੇ ਦੁਸ਼ਮਣ ਨਾਲ ਯੁੱਧ ਹੋ ਸਕਦਾ ਹੈ, ਪਰ ਕੋਟਕਪੂਰਾ 20 ਕੋਹ ਹੈ। ਇਹ ਸੁਣ ਕੇ ਸਤਿਗੁਰੂ ਜੀ ਨੇ ਸੇਵਕਾਂ ਨੂੰ ਹੁਕਮ ਦਿੱਤਾ, ਕੋਟਕਪੂਰੇ ਵੱਲ ਚੱਲੋ। ਸਤਿਗੁਰੂ ਜੀ ਆਪਣੇ ਲਸ਼ਕਰ ਸਮੇਤ ਕੋਟਕਪੂਰੇ ਪੁੱਜੇ। ਕਿਲ੍ਹੇ ਤੇ ਹਟਵੇਂ ਪੱਧਰੇ ਥਾਂ ਉੱਤੇ ਸਤਿਗੁਰੂ ਜੀ ਨੇ ਹੁਕਮ ਕੀਤਾ ਕਿ ਤੰਬੂ ਗੱਡ ਦਿੱਤੇ ਜਾਣ। ਉਸੇ ਵੇਲੇ ਤੰਬੂ ਲੱਗ ਗਏ। ਗੁਰੂ ਕਾ ਲੰਗਰ ਤਿਆਰ ਹੋਣ ਲੱਗਾ। ਜਦੋਂ ਲੰਗਰ ਵਾਸਤੇ ਅੱਗ ਬਲੀ ਤਾਂ ਉਸ ਦਾ ਧੂੰਆਂ ਦੂਰ ਦੂਰ ਤੱਕ ਪੁੱਜਾ। ਧੂੰਏਂ ਨੂੰ ਵੇਖ ਕੇ ਲੋਕਾਂ ਨੇ ਅਨੁਭਵ ਕੀਤਾ ਕਿ ਕਿਸੇ ਸ਼ਾਹੀ ਫੌਜ ਦਾ ਉਤਾਰਾ ਹੈ। ਹੋਰ ਤਾਂ ਕੋਈ ਡਰਦਾ ਦੇਖਣ ਨਾ ਆਇਆ, ਪਰ ਕਪੂਰੇ ਦਾ ਮਾਲਕ ਚੌਧਰੀ ਕਪੂਰਾ ਆਇਆ, ਕਿਉਂਕਿ ਉਹ 84 ਪਿੰਡਾਂ ਦਾ ਮਾਲਕ ਸੀ ਤੇ ਆਏ ਗਏ ਮੁਗਲਾਂ ਦੀ ਸੇਵਾ ਕਰਿਆ ਕਰਦਾ ਸੀ। ਉਹ ਜੀ ਹਜ਼ੂਰੀਆ ਪੁੱਜ ਕੇ ਸੀ। ਉਸ ਦੇ ਜੀ ਹਜ਼ੂਰੀਆ ਦਾ ਸਦਕਾ ਮੁਗਲ ਹਕੂਮਤ ਨੇ ਉਸ ਨੂੰ ਜੰਗਲ ਦਾ ਸ਼ੇਰ ਖਿਤਾਬ ਦਿੱਤਾ ਹੋਇਆ ਸੀ। ਉਹ ਘੋੜੇ ਉੱਤੇ ਸਵਾਰ ਹੋ ਕੇ ਨਾਲ ਆਪਣੇ ਆਦਮੀ ਲੈ ਕੇ ਉਸ ਥਾਂ ਪੁੱਜਾ ਜਿੱਥੇ ਸਤਿਗੁਰੂ ਜੀ ਸਨ। ਨੇੜੇ ਆ ਕੇ ਉਸਨੇ ਪੁੱਛਿਆ, ਕਿਸ ਦਾ ਡੇਰਾ ਹੈ? ਸਤਿਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਜਿਹੜੇ ਅਨੰਦਪੁਰ ਦੇ ਵਾਸੀ ਤੇ ਸਤਿਗੁਰੂ ਨਾਨਕ ਦੇਵ ਜੀ ਦੀ ਗੁਰਗੱਦੀ ਦੇ ਮਾਲਕ ਹਨ। ਇੱਧਰ ਕਿਵੇਂ ਆਏ ਹਨ? ਕਪੂਰੇ ਨੇ ਪੁੱਛਿਆ। ਮਨ ਦੀ ਮੌਜ ਨਾਲ, ਭਾਈ ਮਾਨ ਸਿੰਘ ਜੀ ਨੇ ਕਿਹਾ। ਮੈਂ ਤਾਂ ਸੁਣਿਆ ਹੈ Guru Gobind Singh Ji ਦੇ ਪਿੱਛੇ ਸ਼ਾਹੀ ਫੌਜ ਲੱਗੀ ਹੋਈ ਹੈ। ਇਸੇ ਤਰ੍ਹਾਂ ਹੀ ਸਮਝੋ। ਮੈਂ ਦਰਸ਼ਨ ਕਰਨਾ ਚਾਹੁੰਦਾ ਹਾਂ। ਦਰਸ਼ਨ ਹੋ ਸਕਦੇ ਹਨ, ਇਹ ਕੋਈ ਵੱਡੀ ਗੱਲ ਨਹੀਂ। ਇਉਂ ਕਪੂਰੇ ਤੇ ਭਾਈ ਮਾਨ ਸਿੰਘ ਦੇ ਵਿਚਾਲੇ ਗੱਲਬਾਤ ਹੋਈ। ਫਿਰ ਭਾਈ ਮਾਨ ਸਿੰਘ ਚੌਧਰੀ ਕਪੂਰੇ ਨੂੰ ਸਤਿਗੁਰੂ ਜੀ ਦੇ ਹਜ਼ੂਰ ਲੈ ਆਇਆ। ਕਪੂਰਾ ਸਤਿਗੁਰੂ ਜੀ ਦੇ ਸਨਮੁਖ ਚਲਿਆ ਗਿਆ। ਨਮਸਕਾਰ ਕੀਤੀ ਤੇ ਮਾਮੂਲੀ ਗੱਲਬਾਤ ਕਰਕੇ ਮੁੜ ਆਪਣੇ ਕਿਲ੍ਹੇ ਨੂੰ ਚਲਿਆ ਗਿਆ। ਮੁੜ ਕੇ ਕਿਲ੍ਹੇ ਵਿੱਚੋਂ ਇੱਕ ਘੋੜਾ, 125 ਰੁਪਇਆ ਨਕਦ ਲੈ ਕੇ ਸਤਿਗੁਰੂ ਜੀ ਦੇ ਪਾਸ ਆਇਆ। ਘੋੜਾ ਤੇ ਰੁਪਇਆ ਨਜ਼ਰ ਕਰਕੇ ਬਚਨ ਬਿਲਾਸ ਕਰਦਾ ਰਿਹਾ। ਪਿੰਡ ਦੇ ਲੋਕ ਵੀ ਬਹੁਤ ਦਰਸ਼ਨਾਂ ਨੂੰ ਆਏ।
ਪ੍ਰੇਮ ਭਾਵਨਾ ਨਾਲ ਕਿਸੇ ਨੇ ਦੁੱਧ, ਕਿਸੇ ਨੇ ਘਿਓ, ਅੰਨ ਆਦਿਕ ਸਤਿਗੁਰੂ ਜੀ ਵਾਸਤੇ ਲਿਆਂਦਾ। ਸਤਿਗੁਰੂ ਜੀ ਨੇ ਵੀ ਉਹਨਾਂ ਦੇ ਮਨਾਂ ਦੀਆਂ ਮੁਰਾਦਾਂ ਪੂਰੀਆਂ ਕੀਤੀਆਂ। ਉਹ ਨਿਹਾਲ ਹੋ ਕੇ ਤੁਰਦੇ ਗਏ। ਜਦ ਕਪੂਰਾ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਬੈਠਾ ਸੀ ਤਾਂ ਭਾਈ ਦਇਆ ਸਿੰਘ ਜੀ ਨੇ ਬਚਨ ਕੀਤਾ, ਚੌਧਰੀ ਜੀ, ਸਤਿਗੁਰੂ ਜੀ ਦੇ ਪਿੱਛੇ ਤੁਰਕ ਲਸ਼ਕਰ ਆ ਰਿਹਾ ਹੈ। ਸਤਿਗੁਰੂ ਜੀ ਉਸ ਲਸ਼ਕਰ ਨਾਲ ਲੋਹਾ ਲੈਣਾ ਚਾਹੁੰਦੇ ਹਨ। ਤੁਸੀਂ ਆਪਣਾ ਕਿਲ੍ਹਾ ਸਤਿਗੁਰੂ ਜੀ ਨੂੰ ਦੇ ਦੇਵੋ। ਸਾਹਿਬ ਕਿਲ੍ਹੇ ਦੀ ਓਟ ਵਿੱਚ ਯੁੱਧ ਲੜ ਸਕਣ, ਕਿਉਂਕਿ ਕਿਲ੍ਹੇ ਤੋਂ ਬਿਨਾਂ ਯੁੱਧ ਲੜਨਾ ਬਹੁਤ ਕਠਿਨ ਹੈ। ਖੁੱਲ੍ਹੀ ਥਾਂ ਦੁਸ਼ਮਣ ਦੇ ਜ਼ੋਰ ਪੈਣ ਦੀ ਚਿੰਤਾ ਹੈ। ਚੌਧਰੀ ਤੁਰਕਾਂ ਦਾ ਵਫਾਦਾਰ ਸਿਪਾਹੀ ਸੀ। ਲਾਲਚ ਨੇ ਉਸ ਦੀ ਮੱਤ ਮਾਰੀ ਹੋਈ ਸੀ। ਉਹ ਰਾਜ ਕਾਇਮ ਰੱਖਣ ਦੀ ਭੁੱਖ ਨਾਲ ਪਰਦੇਸੀਆਂ ਦਾ ਮਿੱਤਰ ਬਣ ਕੇ ਦੇਸ਼ ਨਾਲ ਧਰੋਹ ਕਰ ਰਿਹਾ ਸੀ। ਉਸਨੇ ਜਦੋਂ ਭਾਈ ਦਇਆ ਸਿੰਘ ਜੀ ਦੀ ਜ਼ਬਾਨੀ ਸਤਿਗੁਰੂ ਜੀ ਦਾ ਹੁਕਮ ਸੁਣਿਆ ਤਾਂ ਉਹਦਾ ਲਹੂ ਠੰਡਾ ਹੋ ਗਿਆ। ਉਹ ਡੌਰ ਪੋਰਾ ਹੋ ਕੇ ਪਹਿਲਾਂ ਤਾਂ ਇੱਧਰ ਉੱਧਰ ਦੇਖਦਾ ਰਿਹਾ, ਫਿਰ ਬੋਲਿਆ, ਕੀ ਦੱਸਾਂ, ਔਖੀ ਜਿਹੀ ਗੱਲ ਹੈ। ਦੇਸ਼ ਦਾ ਬਾਦਸ਼ਾਹ ਬਹੁਤ ਕਰੜੇ ਸੁਭਾਅ ਦਾ ਹੈ। ਉਸ ਨੂੰ ਜਦੋਂ ਪਤਾ ਲੱਗਾ ਤਾਂ ਉਹ ਮੇਰਾ ਕਾਣ ਬੱਚਾ ਭਿੜਵਾ ਦੇਵੇਗਾ। ਮੈਨੂੰ ਫਾਹੇ ਲੱਗਣਾ ਪਵੇਗਾ। ਮੁਗਲਾਂ ਦੇ ਲਸ਼ਕਰ ਨਾਲ ਟੱਕਰ? ਰਾਮ ਰਾਮ, ਉਹਨਾਂ ਨਾਲ ਟੱਕਰ ਤਾਂ ਪ੍ਰਮਾਤਮਾ ਵੀ ਨਹੀਂ ਲੈ ਸਕਦਾ। ਉਹ ਤਾਂ ਦਰਿਆ ਦੇ ਹੜ੍ਹ ਵਾਂਗ ਹਨ, ਉਹ ਰੋਕਿਆ ਨਹੀਂ ਰੁਕ ਸਕਦਾ। ਇਸ ਕਿਲ੍ਹੇ ਨੂੰ ਤਾਂ ਵੈਸੇ ਹੀ ਚੁੱਕ ਕੇ ਲੈ ਜਾਣਗੇ। ਮੈਂ ਇਹ ਆਗਿਆ ਨਹੀਂ ਦੇ ਸਕਦਾ। ਹੋਰ ਕੋਈ ਸੇਵਾ ਦੱਸੋ। ਜੇ ਕੋਈ ਪਿੰਡ ਲੈਣਾ ਹੋਵੇ ਤਾਂ ਬੇਸ਼ੱਕ ਲੈ ਲਵੋ। 84 ਪਿੰਡਾਂ ਦੀ ਮਾਲਕੀ ਹੈ। ਹਾਂ, ਇਹ ਕਰ ਸਕਦਾ ਹਾਂ ਕਿ ਮੁਗਲ ਸਰਕਾਰਾਂ ਤੇ ਤੁਸਾਂ ਵਿਚਾਲੇ ਸਮਝੌਤਾ ਕਰਾ ਸਕਦਾ ਹਾਂ। ਤੁਰਕਾਂ ਦੇ ਵਿਰੁੱਧ ਲੜਨਾ ਜਾਂ ਤੁਸਾਂ ਨੂੰ ਕਿਲ੍ਹਾ ਦੇਣਾ ਤਾਂ ਸਮਝੋ ਮੌਤ ਨੂੰ ਘਰ ਸੱਦਣਾ ਹੈ। ਕਪੂਰੇ ਦੇ ਇਹ ਬੋਲ ਸੁਣ ਕੇ ਸਤਿਗੁਰੂ ਜੀ ਮੁਸਕਰਾਉਂਦੇ ਰਹੇ, ਪਰ ਭਾਈ ਦਇਆ ਸਿੰਘ ਨੇ ਹੋਰ ਕਿਹਾ, ਦੇਖੋ ਚੌਧਰੀ ਸਾਹਿਬ, ਕੋਈ ਮਾਣ ਨਹੀਂ ਕਰਨਾ ਚਾਹੀਦਾ। ਦੌਲਤ, ਕਿਲ੍ਹੇ, ਲਸ਼ਕਰ ਸਭ ਪ੍ਰਭੂ ਦੀਆਂ ਬਖਸ਼ੀਆਂ ਹੋਈਆਂ ਵਸਤੂਆਂ ਹਨ। ਉਹ ਮਾਲਕ ਜਦੋਂ ਚਾਹੇ ਵਾਪਸ ਵੀ ਲੈ ਸਕਦਾ ਹੈ। ਸਤਿਗੁਰੂ ਜੀ ਨੂੰ ਕਿਲ੍ਹੇ ਵਿੱਚ ਥਾਂ ਦੇ, ਤੇਰਾ ਜਸ ਹੋਵੇਗਾ। ਸਰਬ ਸ਼ਕਤੀਵਾਨ ਪ੍ਰਭੂ ਤੇਰਾ ਨੁਕਸਾਨ ਨਹੀਂ ਹੋਣ ਦੇਣਗੇ। ਚੌਧਰੀ ਕਪੂਰੇ ਦੀ ਮੱਤ ਤੇ ਪੜਦਾ ਪੈ ਗਿਆ। ਉਸ ਨੂੰ ਕੋਈ ਅਕਲ ਨਾ ਸੁੱਝੀ। ਉਸਨੇ ਅਵੱਲਾ ਹੀ ਉੱਤਰ ਦਿੱਤਾ। ਉਹ ਉੱਤਰ ਕੀ ਸੀ, ਮਾਨੋ ਉਸ ਦੀ ਮੌਤ ਦਾ ਵਾਰੰਟ ਸੀ, ਜੋ ਉਸਨੇ ਆਪਣੇ ਹੱਥੀਂ ਆਪ ਲਿਖ ਲਿਆ। ਉਸਨੇ ਆਖਿਆ, ਰਿਪੁ ਸਮ ਜਾਨ ਤੁਰਕ ਗ੍ਰਹਿ ਮੋਹ, ਮਾਰੈ ਫਾਸੀ ਦੇ ਕਰ ਕਰੋਹ। ਸ੍ਰੀ ਗੁਰ ਤੁਮ ਤਉ ਬੇਪਰਵਾਹ, ਬਿਗਰ ਲਹੇ ਤੁਰਕੇਸੁਰ ਸ਼ਾਹ। ਲਾਖੋ ਨਰ ਮਾਰੇ ਮਰਵਾਏ, ਅਨੰਦਪੁਰ ਉਜਾਰ ਕਰ ਆਏ।
ਤਿਨ ਤੁਰਕਨ ਤੇ ਮਹਿ ਬਿਗਾਰੋ, ਜਿਮ ਉਜਰੇ ਤਿਨ ਮੋਹਿ ਉਜਾਰੋ। ਭਲੀ ਸੀਖ ਅਬ ਦੇਵਨ ਲਾਗੋ, ਜਿਸ ਤੇ ਬਚੇ ਨ ਕਿਤੇ ਕੋ ਭਾਗੋ। ਹਮ ਤੋ ਬੰਦੇ ਨਿਤ ਪਾਤਸ਼ਾਹੀ, ਬਿਗਰੇ ਮਾਰੇ ਮੁਝ ਤੇ ਫਾਹੀ। ਵਾਹ, ਚੰਗੀ ਅਕਲ ਮੈਨੂੰ ਦੇਣ ਲੱਗੇ ਹੋ। ਬਾਦਸ਼ਾਹ ਮੁਗਲ ਵੱਡਾ ਹੈ, ਉਸ ਦੇ ਵਿਰੁੱਧ ਮੈਨੂੰ ਕਰਦੇ ਹੋ। ਉਹ ਤਾਂ ਮੈਨੂੰ ਫਾਂਸੀ ਲਾ ਕੇ ਤੇ ਮੂੰਹ ਵਿੱਚ ਸਵਾਹ ਦੇ ਕੇ ਮਾਰੇਗਾ। ਆਪ ਤਾਂ ਅਨੰਦਪੁਰ ਨੂੰ ਉਜਾੜ ਆਏ, ਹਜ਼ਾਰਾਂ ਜਵਾਨ ਮਾਰੇ ਤੇ ਮਰਵਾ ਦਿੱਤੇ, ਅਮਨ ਦੀ ਧਰਤੀ ਨੂੰ ਲਹੂ ਨਾਲ ਰੰਗਿਆ। ਹੁਣ ਮੈਨੂੰ ਕਹਿੰਦੇ ਹੋ ਕਿ ਮੈਂ ਉੱਜੜ ਜਾਵਾਂ, ਮਾਰਿਆ ਜਾਵਾਂ। ਮੈਂ ਤੁਸਾਂ ਦੀ ਇਸ ਮੱਤ ਤੇ ਨਹੀਂ ਲੱਗਣਾ। ਚੰਗਾ ਤਾਂ ਇਹੋ ਹੈ ਕਿ ਤੁਸੀਂ ਇੱਥੋਂ ਡੇਰਾ ਚੁੱਕ ਕੇ ਕਿਤੇ ਚਲੇ ਜਾਵੋ। ਮੈਂ ਨਾ ਤੁਸਾਂ ਨਾਲ ਦੁਸ਼ਮਣੀ ਕਰਨਾ ਚਾਹੁੰਦਾ ਹਾਂ ਤੇ ਨਾ ਮਿੱਤਰਤਾ ਰੱਖਣਾ ਚਾਹੁੰਦਾ ਹਾਂ। ਇਹ ਕੋਰਾ ਜਵਾਬ ਸੁਣ ਕੇ ਸਤਿਗੁਰੂ ਜੀ ਗੁੱਸੇ ਵਿੱਚ ਆਏ। ਸਾਹਿਬਾਂ ਨੇ ਬਚਨ ਕੀਤਾ, ਗੁਲਾਮੀ ਦੇ ਟੁਕੜੇ ਖਾ ਖਾ ਕੇ ਤੇਰੀ ਬੁੱਧੀ ਭ੍ਰਿਸ਼ਟ ਹੋ ਚੁੱਕੀ ਹੈ। ਜਾ, ਜਿਸ ਮੌਤ ਕੋਲੋਂ ਡਰਦਾ ਹੈ ਉਹ ਮੌਤ ਤੈਨੂੰ ਆਵੇਗੀ। ਤੇਰਾ ਇਹ ਕੋਟ ਉਜੜੇਗਾ, ਤੈਨੂੰ ਫਾਹੇ ਲਾ ਕੇ ਮਾਰਿਆ ਜਾਵੇਗਾ ਤੇ ਤੇਰੇ ਮੂੰਹ ਵਿੱਚ ਸਵਾਹ ਵੀ ਦਿੱਤੀ ਜਾਵੇਗੀ। ਅਸਾਂ ਦਾ ਰਾਖਾ ਅਕਾਲ ਪੁਰਖ ਹੈ, ਜੋ ਉਸ ਦਾ ਭਾਣਾ ਹੈ ਉਹੀ ਕੁਝ ਹੋ ਕੇ ਰਹੇਗਾ। ਹੁਣ ਤੂੰ ਇੱਥੋਂ ਉੱਠ ਕੇ ਤੁਰ ਜਾ, ਦੇਰ ਕਰਨ ਤੇ ਸ਼ਾਇਦ ਤੈਨੂੰ ਕੋਈ ਤਕਲੀਫ ਹੋਵੇ। ਸੂਰਜ ਪ੍ਰਕਾਸ਼ ਵਿੱਚ ਭਾਈ ਸੰਤੋਖ ਸਿੰਘ ਜੀ ਲਿਖਦੇ ਹਨ, ਆਨੰਦਪੁਰਾ ਬਸੇਗੋ ਸਦਾ, ਇਸ ਥਲ ਤੇ ਤੂੰ ਹੀ ਹੋਏ ਅਦਾ। ਜਿਸ ਕੋ ਬੰਦਾ ਕਰੇ ਸੁਬੰਦ, ਦੇ ਫਾਸੀ ਤੁਹਿ ਕਰੇ ਨਿਕੰਦ। ਤਤ ਅਤਤ ਨ ਮੂਰਖ ਜਾਣੈ, ਲਾਭ ਲੀਤ ਤੇ ਤੋਟਾ ਮਾਨੈ। ਪਸ ਜਿਉ ਪੇਖ ਹਰੋ ਪਰ ਸੋਵੈ, ਅਪਜਸ ਜਗ ਪਰਲੋਕ ਵੀ ਖੋਵੈ। ਮਤ ਅੰਧੇ ਜਾਣੋ ਕਛੂ ਨਾਹੀ, ਸਭ ਸੁਖ ਦੇਤ ਪਰੋ ਦੁਖ ਮਾਹੀ। ਜਿਨ ਤੁਰਕਨ ਦਰ ਉਰ ਪਰਵਾਸਾ, ਤਿਨ ਤੇ ਹੀ ਕੁਛ ਹੋਏ ਬਿਨਾਸਾ। ਖੇਹ ਤੋਬਰ ਬਦਨ ਚੜਾਏ, ਫਾਸੀ ਦੇ ਮਾਰੇ ਸਹਿਸਾਏ। ਇਹ ਵਚਨ ਸੁਣ ਕੇ ਕਪੂਰਾ ਹੈਰਾਨ ਤੇ ਬਹੁਤ ਸ਼ਰਮਿੰਦਾ ਹੋਇਆ। ਸਤਿਗੁਰੂ ਜੀ ਨੇ ਤੀਰ ਛੱਡ ਦਿੱਤੇ। ਕਪੂਰੇ ਦੇ ਲਾਗੇ ਉਹਦਾ ਛੋਟਾ ਪੁੱਤਰ ਤੇ ਉਸਦੇ ਹੋਰ ਆਦਮੀ ਬੈਠੇ ਸਨ। ਉਹ ਡਰ ਗਏ, ਕਿਉਂਕਿ ਉਸ ਵੇਲੇ ਪੂਰਾ ਭਰੋਸਾ ਸੀ ਕਿ ਮਹਾਂਪੁਰਖਾਂ ਦੇ ਬੋਲੇ ਬੋਲ ਸੱਚ ਹੋ ਜਾਂਦੇ ਹਨ। ਉਹ ਮਨ ਹੀ ਮਨ ਕੁੜੇ ਕਿ ਕਪੂਰੇ ਨੇ ਬਹੁਤ ਮੰਦਾ ਕੀਤਾ ਹੈ, ਇਸ ਨੂੰ ਇਸ ਤਰ੍ਹਾਂ ਸਤਿਗੁਰੂ ਜੀ ਨਾਲ ਵਰਤਾਓ ਨਹੀਂ ਸੀ ਕਰਨਾ ਚਾਹੀਦਾ। ਕਪੂਰਾ ਉੱਠ ਕੇ ਆਪਣੇ ਕਿਲੇ ਵੱਲ ਚਲਿਆ ਗਿਆ। ਉਸਦੇ ਛੋਟੇ ਲੜਕੇ ਤੇ ਉਹਦੇ ਆਦਮੀਆਂ ਨੇ ਉਹਦੇ ਪੁੱਤਰਾਂ ਨੂੰ ਸਭ ਕੁਝ ਦੱਸ ਦਿੱਤਾ। ਉਹਦੇ ਪੁੱਤਰਾਂ ਨੇ ਉਸ ਕਪੂਰੇ ਨੂੰ ਬਹੁਤ ਸਮਝਾਇਆ ਕਿ ਤੂੰ ਹੁਣੇ ਜਾ ਕੇ ਸਤਿਗੁਰਾਂ ਪਾਸੋਂ ਮਾਫੀ ਮੰਗ ਲੈ, ਸਤਿਗੁਰਾਂ ਦੇ ਬਚਨ ਕਦੀ ਉੱਕਣੇ ਨਹੀਂ, ਜ਼ਰੂਰ ਸੱਚੇ ਹੋ ਜਾਣਗੇ। ਪਰ ਹੰਕਾਰੀ ਕਪੂਰਾ ਨਾ ਸਤਿਗੁਰੂ ਜੀ ਵੱਲ ਆਇਆ ਤੇ ਨਾ ਪੁੱਤਰਾਂ ਦੇ ਆਖੇ ਲੱਗਿਆ।
ਇੱਥੇ ਇਹ ਦੱਸ ਦੇਣਾ ਜ਼ਰੂਰੀ ਹੈ ਕਿ ਇਸ ਘਟਨਾ ਤੋਂ ਪਿੱਛੋਂ 1765 ਬਿਕਰਮੀ ਵਿੱਚ ਚੌਧਰੀ ਕਪੂਰੇ ਨੂੰ ਈਸਾ ਖਾਂ ਨੇ ਫਾਹੇ ਲਾ ਕੇ ਮਾਰਿਆ। ਕਪੂਰੇ ਦੇ ਪੁੱਤਰ ਸੁਖੀਏ ਨੇ ਈਸੇ ਖਾਂ ਨੂੰ ਮਾਰ ਦਿੱਤਾ। ਇਸ ਤਰ੍ਹਾਂ ਦੋਹਾਂ ਦੀ ਲੜਾਈ ਹੋਈ ਤੇ ਕੋਟਕਪੂਰਾ ਉੱਜੜ ਗਿਆ। ਸਤਿਗੁਰੂ ਜੀ ਦੇ ਬਚਨ ਪੂਰੇ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।